ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਤੇ ਅਰਦਾਸ ਇੱਕ ਵਾਰ ਫੇਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਨਿਧੜਕ ਜਰਨੈਲ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੋ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀਤਾ ਸਾਹਿਬ ਦਾ। ਬਹੁਤ ਹੀ ਬੇਬਾਕ ਗੱਲ- ਗੱਲਾਂ ਨਾਲ ਇਹਨਾਂ ਨੇ ਆਪਾਂ ਨੂੰ ਪ੍ਰੇਰਿਆ ਹੈ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨ ਲੱਗਾ ਤੁਹਾਨੂੰ, ਜਿਵੇਂ ਜੀਤਾ ਸਾਹਿਬ ਨੇ ਕਿਹਾ ਵੀ ਕਮਲਜੀਤ ਸਿੰਘ ਬਰਾੜ ਨੂੰ ਜੁਆਇਨ ਕਰਾਇਆ ਜਾਵੇ। ਜੁਆਇਨ ਉਹਨਾਂ ਬੰਦਿਆਂ ਨੂੰ ਕਰਾਇਆ ਜਾਂਦਾ ਹੁੰਦਾ ਹੈ, ਜਿਨ੍ਹਾਂ ਨੂੰ ਕਿਸੇ ਗਲਤੀ ਕਰਕੇ ਕਿਸੇ ਪਾਰਟੀ ਚੋਂ ਕੱਢਿਆ ਹੋਵੇ। ਕਮਲਜੀਤ ਸਿੰਘ ਬਰਾੜ ਕਿਤੇ ਵੀ ਆਪਣੇ ਦਿਲਾਂ ਚੋਂ ਤੇ ਪਾਰਟੀ ਚੋਂ ਨਹੀਂ ਨਿਕਲੇ, ਪਾਰਟੀ ਦੇ ਵਿੱਚ ਹੀ ਆ। ਕੁਝ ਲੋਕਾਂ ਨੂੰ ਫਿਕਰ ਸੀ ਵੀ ਜੇ ਕਮਲਜੀਤ ਸਿੰਘ ਬਰਾੜ ਪਾਰਟੀ 'ਚ ਰਹੇ, ਸਾਡੇ ਇਸ ਹਲਕੇ ਦੇ ਵਿੱਚ ਪੈਰ ਨਹੀਂ ਲੈ ਮਾਰ ਸਕਦੇ। ਉਹਨਾਂ ਨੇ ਜਾ ਕੇ ਪਹੁੰਚ ਕੀਤੀ ਵੀ ਕਮਲਜੀਤ ਸਿੰਘ ਬਰਾੜ ਨੂੰ ਕਿਸੇ ਨਾ ਕਿਸੇ ਤਰੀਕੇ ਪਾਰਟੀ ਤੋਂ ਪਾਸੇ ਕੀਤਾ ਜਾਵੇ ਤੇ ਸਾਨੂੰ ਉੱਥੇ ਤਾਂ ਚੱਕਿਆ ਜਾਵੇ, ਪਰ ਹੋ ਨਹੀਂ ਸਕਿਆ। ਕਮਲਜੀਤ ਸਿੰਘ ਬਰਾੜ ਸਾਰੀ ਆਪਦੀ ਈਗੋ ਵਗੈਰਾ ਹੰਕਾਰ ਹੰਕਾਰ ਨੂੰ ਛੱਡ ਕੇ ਅੱਜ ਪਾਰਟੀ ਵਾਸਤੇ, ਕਾਂਗਰਸ ਪਾਰਟੀ ਵਾਸਤੇ ਰੈਲੀ ਕਰ ਰਹੇ ਆ। ਇਹ ਤੋਂ ਵੱਡੀ ਜੁਆਇਨਿੰਗ ਹੋਰ ਕੀ ਹੋ ਸਕਦੀ ਆ? ਮੈਂ ਇਹ ਕਹਿਣਾ ਵੀ ਅਸੀਂ ਕਿਸੇ ਦੀਆਂ ਮਿੰਨਤਾਂ ਕਰਨ ਦੀ ਸਾਨੂੰ ਲੋੜ ਨਹੀਂ, ਸਾਨੂੰ ਤੁਹਾਡੀਆਂ ਮਿੰਨਤਾਂ ਕਰਨ ਦੀ ਲੋੜ ਹੈ। ਜਦੋਂ ਤੁਸੀਂ ਸਾਡੇ ਨਾਲ ਹੋ ਤਾਂ ਸਾਨੂੰ ਕਿਸੇ ਦੀ ਜੁਆਇਨਿੰਗ ਦੀ ਲੋੜ ਨਹੀਂ ਹੈਗੀ। ਤੁਸੀਂ ਹੋ ਸਾਡੇ ਸਾਰਾ ਕੁਝ, ਤੁਸੀਂ ਹੋ ਸਾਡੇ ਪ੍ਰਧਾਨ, ਤੁਸੀਂ ਹੋ ਸਾਡੇ ਸੀਨੀਅਰ। ਇੱਕ ਇੱਕ ਵੋਟ ਕਰਕੇ ਸਾਨੂੰ ਕਦੇ ਵੀ ਲੀਡਰਾਂ ਨੂੰ ਲੋੜ ਹੁੰਦੀ ਵੋਟਾਂ ਦੀ। ਤੇ ਕੀ ਗੱਲ, ਕਮਲਜੀਤ ਬਰਾੜ ਨੇ ਕਿੱਥੇ ਕੀ ਨੁਕਸਾਨ ਕਰਤਾ ਪਾਰਟੀ ਦਾ? ਕੋਈ ਦੱਸੇ ਇੱਕ ਵੀ ਗੱਲ ਜਿਹਦੇ ਕਮਲਜੀਤ ਸਿੰਘ ਬਰਾੜ ਨੇ ਪਾਰਟੀ ਦੇ ਉਲਟ ਕੋਈ ਚੱਲਿਆ ਹੋਵੇ ਜਾਂ ਕਿਤੇ ਵੋਟਾਂ ਤੋੜੀਆਂ ਹੋਣ। ਇੱਥੇ ਇਹੋ ਜਿਹੇ ਲੀਡਰ ਹੈਗੇ ਆ ਜਿਹੜੇ ਕਾਂਗਰਸ ਦੇ ਵਿੱਚ ਰਹਿ ਕੇ ਹੀ ਕਾਂਗਰਸ ਦੇ ਪੈਰਾਂ ਨੂੰ ਖਿੱਚਦੇ ਰਹੇ ਆ ਤੇ ਉਹਨਾਂ ਨੇ ਜੜ੍ਹਾਂ ਨੂੰ ਤੇਲ ਦਿੱਤਾ ਕਾਂਗਰਸ ਪਾਰਟੀ।
ਸਰਦਾਰ ਕਮਲਜੀਤ ਸਿੰਘ ਜੀ ਬਰਾੜ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਹਲਕਾ ਬਾਘਾ ਪੁਰਾਣਾ ਤੋਂ ਪਹੁੰਚੇ ਸਮੂਹ ਹੀ ਜੋ ਵਰਕਰ ਆ, ਪਿੰਡ ਪਿੰਡ ਤੋਂ ਆਏ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਅਤੇ ਅਹੁਦੇਦਾਰ ਸਾਹਿਬਾਨ, ਸਭ ਨੂੰ ਫਤਿਹ ਅਰਜ਼ ਕਰਦਾ ਜੀ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਮੇਰੇ ਸੀਨੀਅਰ ਆਗੂ ਆ ਜਿਹੜੇ ਉਹ ਵਿਚਾਰਾਂ ਆਪੋ ਆਪਣੀਆਂ ਦੇ ਕੇ ਗਏ ਆ, ਜੋ ਕਿ ਇੱਕ ਬਹੁਤ ਸਲਾਹੁਣਯੋਗ ਵਿਚਾਰਾਂ ਸੀਗੀਆਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਹੁਣ ਦੋ ਹਜ਼ਾਰ ਚੌਵੀ ਚੱਲ ਪਈ ਆ ਤੇ ਚੋਣਾਂ ਦਾ ਬਿਗਲ ਆ ਜਿਹੜਾ ਉਹ ਵੱਜ ਚੁੱਕਿਆ ਹੈ, ਤੇ ਜਿਹੜੇ ਵਰਕਰ ਆ ਉਹ ਨਿਰਾਸ਼ ਨਾ ਹੋਣ। ਜਿਹੜੇ ਵਰਕਰ ਆ ਉਹ ਹਮੇਸ਼ਾ ਸਰਦਾਰ ਦਰਸ਼ਨ ਸਿੰਘ ਜੀ ਬਰਾੜ ਦੇ ਨਾਲ ਖੜੇ ਆ ਤੇ ਉਹਨਾਂ ਦੇ ਨਾਲ ਖੜੇ ਰਹਿਣਗੇ। ਤੇ ਜਿਹੜੇ ਮੇਰੇ ਵੀਰ ਆ ਕਮਲਜੀਤ ਸਿੰਘ ਜੀ ਵਾਲਾ, ਉਹਨਾਂ ਦੇ ਵਰਕਰ ਦੀ ਤਰ੍ਹਾਂ, ਉਹਨਾਂ ਦੇ ਪੀਏ ਦੀ ਤਰ੍ਹਾਂ ਕੰਮ ਕਰਦੇ ਆ, ਨਾ ਕਿ ਉਹ ਕਿਸੇ ਦੇ ਕਹਿਣੇ ਦੇ ਵਿੱਚ ਕਰਦੇ ਆ ਤੇ ਨਾ ਉਹ ਕਿਸੇ ਲਾਲਸਾ ਬਾਰੇ ਕਰਦੇ ਆ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰੇ ਵਰਕਰਾਂ ਦਾ।
ਸਰਦਾਰ ਦਰਸ਼ਨ ਸਿੰਘ ਬਰਾੜ ਜਿੰਦਾਬਾਦ, ਸਰਦਾਰ ਦਰਸ਼ਨ ਸਿੰਘ ਬਰਾੜ ਜਿੰਦਾਬਾਦ, ਭਾਈ ਕਮਲਜੀਤ ਸਿੰਘ ਜੀ ਬਰਾੜ ਜਿੰਦਾਬਾਦ।
ਦਰਸ਼ਨ ਸਿੰਘ ਜੀ ਬਰਾੜ ਸਾਹਿਬ ਤੇ ਕਾਂਗਰਸ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਮਿਹਨਤੀ ਵਰਕਰ ਸਾਥੀਓ, ਪੰਚ ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਤੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਲੇ ਸਾਰੇ ਹੀ ਸਾਥੀਓ, ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਹੋਰ ਫਤਿਹ ਬੁਲਾਉਣੀ ਆ, ਜਿਹੜੇ ਜਿਹੜੀਆਂ ਸਰੀਰਾਂ ਨੇ ਨਹੀਂ ਬੁਲਾਈ ਉਹ ਜ਼ਰੂਰ ਸਾਰੇ ਬੁਲਾਓ, ਗੱਜ ਕੇ ਬੁਲਾਉਣੀ ਆ ਫਤਿਹ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਹਾਡੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਅਰਦਾਸਾਂ ਦੇ ਨਾਲ ਤੇ ਪਾਤਸ਼ਾਹ ਦੀ ਮਿਹਰ ਦੇ ਨਾਲ ਆਪਣੇ ਸਾਰਿਆਂ ਦੇ ਸਤਿਕਾਰਯੋਗ ਲੀਡਰ ਸਰਦਾਰ ਦਰਸ਼ਨ ਸਿੰਘ ਜੀ ਬਰਾੜ ਸਾਹਿਬ ਅੱਜ ਤੁਹਾਡੇ ਵਿੱਚ ਬੈਠੇ ਆ। ਬਹੁਤ ਲੰਬਾ ਸਮਾਂ ਗੈਪ ਰਿਹਾ ਇਹਨਾਂ ਦਾ ਤੇ ਘਰ ਬੈਠਣਾ ਪਿਆ ਕਿਉਂਕਿ ਸਿਹਤ ਠੀਕ ਨਹੀਂ ਸੀ। ਪਰ ਤੁਸੀਂ ਇਹ ਵੇਖੋ, ਹਜੇ ਥੋੜੀ ਜਿਹੀ ਸਿਹਤ ਠੀਕ ਹੋਈ ਸੀ, ਕਹਿੰਦਾ ਮੇਰੇ ਵਰਕਰ ਉਡੀਕਦੇ ਹੋਣਗੇ ਜਾਂ ਤਰਸਦੇ ਹੋਣਗੇ ਕਿ ਲੀਡਰ ਸਾਡਾ ਕਿੱਧਰ ਗਿਆ। ਪਰ ਮੈਂ ਫੇਰ ਕਹਿਣਾ ਕਿ ਪਾਰਟੀਆਂ ਨੂੰ ਇਹੋ ਜਿਹੇ ਯੋਧਿਆਂ ਦੀ ਕਦਰ ਕਰਨੀ ਚਾਹੀਦੀ ਆ, ਨਾ ਕਿ ਪਾਰਟੀਆਂ ਇਹੋ ਜਿਹੇ ਯੋਧਿਆਂ ਨੂੰ ਨਕਾਰ ਕੇ, ਦਰਕਨਾਰ ਕਰਕੇ ਪਾਸੇ ਕਰਨ ਦੀ ਕੋਸ਼ਿਸ਼ ਕਰਨ, ਅਸਫਲ ਕੋਸ਼ਿਸ਼। ਤੇ ਛੋਟੇ ਮੋਟੇ ਪਿਆਦੇ ਜਿਨ੍ਹਾਂ ਨੂੰ ਤੁਰਨਾ ਹੀ ਦਰਸ਼ਨ ਸਿੰਘ ਬਰਾੜ ਨੇ ਸਿਖਾਇਆ ਹੋਵੇ, ਉਹਨਾਂ ਨੂੰ ਫੜ ਫੜ ਕੇ ਖੜੇ ਕਰਨ ਨਹੀਂ। ਇਹ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਜਿਹਦੇ ਤੇ ਇਹ ਉਹੀ ਲੋਕਾਂ ਦੀ ਲੜਾਈ ਲੜ ਸਕਦਾ। ਲੋਕਾਂ ਦੀ ਲੜਾਈ ਲੜਨੀ ਬਹੁਤ ਔਖੀ ਆ। ਆਪੋ ਆਪਣੀ ਲੜਾਈ ਲੜੀ ਜਾਵੇ, ਆਪੋ ਆਪਣਾ ਘਰ ਚਲਾਇਆ ਜਾਵੇ, ਬੰਦੇ ਤੋਂ ਇਹੀ ਬਹੁਤ ਹੁੰਦਾ। ਅੱਜ ਦੇ ਸਮੇਂ 'ਚ ਕਬੀਲਦਾਰੀ ਇੰਨੀ ਔਖੀ ਆ ਤੇ ਪੂਰਾ ਹਲਕਾ ਸਾਂਭਣਾ, ਹਰੇਕ ਵਰਕਰ ਨੂੰ ਆਪਦੇ ਪਰਿਵਾਰ ਦਾ ਮੈਂਬਰ ਸਮਝਣਾ, ਹਰੇਕ ਦੇ ਦੁੱਖ ਸੁੱਖ 'ਚ ਸ਼ਰੀਕ ਹੋਣਾ ਤੇ ਹਰੇਕ ਦੀ ਖਾਤਰ ਅਫਸਰਾਂ ਨਾਲ ਹਿੱਕ ਡਾ ਕੇ ਲੜਨਾ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਕਾਗਜ਼ ਕੱਟ ਕੇ ਦਿਖਾਵੇ, ਉਹਦੇ ਤੋਂ ਇੱਕ ਵੋਟ ਕੱਟ ਕੇ ਦਿਖਾ ਦੇਵੇ, ਤੁਹਾਡੇ ਨਾਲ ਵਾਅਦਾ ਕਰਦਾ ਸਾਰੇ ਸਰਪੰਚਾਂ ਨਾਲ, ਹਿੱਕ ਡਾਹ ਕੇ ਲੜਾਂਗੇ ਤੁਹਾਡੀ ਖਾਤਰ, ਕਿਉਂਕਿ ਤੁਸੀਂ ਸਾਡੀ ਖਾਤਰ ਲੜੇ ਹੋ। ਸ਼ਰਾਬੀਆਂ ਖਾਤਰ ਧਰਨੇ ਲਾ ਰਹੇ ਹੋ, ਕਦੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਮੂੰਹ ਖੋਲਿਆ ਹੈ? ਕਦੇ ਇਹ ਗੱਲ ਕਹੀ ਹੈ ਕਿ ਸਾਡੇ ਨੌਜਵਾਨ ਅੰਮ੍ਰਿਤ ਛਕਾਉਂਦੇ ਸੀ, ਨਸ਼ੇ ਤੋਂ ਰਹਿਤ ਪੰਜਾਬ ਦੀ ਜਵਾਨੀ ਵੇਖਣਾ ਚਾਹੁੰਦੇ ਸੀ, ਉਹਨਾਂ ਨੂੰ ਡਿਬਰੂਗੜ੍ਹ ਕਿਉਂ ਭੇਜਿਆ?
ਕਦੇ ਬੋਲਿਆ ਕੋਈ ਬਾਨਵਿਆਂ ਚੋਂ? ਇੱਕ ਬੋਲਦਾ ਕੁੰਵਰ ਵਿਜੇ ਪ੍ਰਤਾਪ, ਉਹਨੂੰ ਆਪਾਂ ਪਾਸੇ ਰੱਖ ਲੈਂਦੇ ਹਾਂ ਜਿੰਨਾ ਚਿਰ ਉਹ ਬੋਲਦਾ। ਇਕਾਨਵਿਆਂ ਦੇ ਵਿੱਚੋਂ ਕੋਈ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦਾ, ਕੋਈ ਸਾਡੇ ਕਿਸਾਨਾਂ ਦੀ ਗੱਲ ਨਹੀਂ ਕਰਦਾ, ਸਿਰਫ ਤੇ ਸਿਰਫ ਜਾਂਦੇ ਆ ਗੱਡੀਆਂ ਦੀਆਂ ਲਾਈਟਾਂ ਦੀਆਂ ਮਸ਼ਹੂਰੀਆਂ ਕਰਦੇ ਆ ਵੀ ਪੰਜ ਕਿਲੋਮੀਟਰ ਤੱਕ, ਇੱਕ ਕਿਲੋਮੀਟਰ ਤੱਕ ਗੱਡੀ ਦੀ ਲਾਈਟ ਜਾਂਦੀ ਹੈ। ਉਹ ਭਾਈ ਤੈਨੂੰ ਇਸ ਕੰਮ ਲਈ ਨਹੀਂ ਭੇਜਿਆ ਵਿਧਾਨ ਸਭਾ 'ਚ, ਇਸ ਕੰਮ ਲਈ ਭੇਜਿਆ ਕਿ ਸਿਹਤ ਸਹੂਲਤਾਂ ਬਿਹਤਰ ਬਣਾਓ, ਇਸ ਕੰਮ ਲਈ ਭੇਜਿਆ ਕਿ ਐਜੂਕੇਸ਼ਨ, ਅਸੀਂ ਚਾਰ ਸਕੂਲ ਅਪਗ੍ਰੇਡ ਕਰਾਏ, ਚਾਰੇ ਸਕੂਲ ਬੰਦ ਕਰਤੇ, ਚਾਰੇ ਸਕੂਲ ਅਪਗ੍ਰੇਡ ਨਹੀਂ ਹੋਏ। ਆ ਘੋਲੀਆ ਕਲਾਂ ਦਾ ਸਕੂਲ ਆ, ਉੱਥੋਂ ਦੀ ਸੰਗਤ ਨੇ ਬਾਬਿਆਂ ਦੇ ਸਹਿਯੋਗ ਨਾਲ ਬਹੁਤ ਸੋਹਣੀ ਇਮਾਰਤ ਬਣਾਈ ਹੈ, ਸ਼ਾਨਦਾਰ ਇਮਾਰਤ ਬਣਾਈ ਹੈ, ਖਾਲਸਾ ਕਾਲਜ ਵਰਗੀ ਇਮਾਰਤ ਬਣਾਈ ਹੈ। ਤੇ ਉਹ ਸਕੂਲ ਆਪਾਂ ਪਲੱਸ ਟੂ ਦਾ ਕਰਵਾਇਆ ਸੀ ਦਸਵੀਂ ਤੋਂ, ਉਹ ਵੀ ਸਕੂਲ ਨਹੀਂ ਇਹਨਾਂ ਨੇ ਹੋਣ ਦਿੱਤਾ। ਕਿੱਥੇ ਤਾਂ ਇਹ ਕਹਿੰਦੇ ਸੀ ਅਸੀਂ ਐਜੂਕੇਸ਼ਨ ਪਾਲਿਸੀ ਬਣਾਵਾਂਗੇ, ਪਰ ਹੁਣ ਮੈਂ ਤੁਹਾਨੂੰ ਦੱਸ ਦਿਆਂ, ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਐਨ ਈ ਪੀ ਆਈ ਹੈ, ਜਿਹਦੇ ਚ ਆਰ ਐਸ ਐਸ ਨੇ ਘੁਸਪੈਠ ਕੀਤੀ ਆ, ਆਰ ਐਸ ਐਸ ਨੇ ਆਪਦੇ ਸਬਜੈਕਟ ਵਾੜੇ ਆ, ਸਾਡੇ ਸ਼ਹੀਦਾਂ ਦੇ ਸਬਜੈਕਟ ਸਾਡੇ ਚੈਪਟਰ ਕੱਢ ਕੇ ਉਹ ਪਾਲਿਸੀ ਭਗਵੰਤ ਮਾਨ ਲਾਗੂ ਕਰ ਰਿਹਾ ਪੰਜਾਬ 'ਚ ਆਰ ਐਸ ਐਸ ਦੀ। ਤੁਸੀਂ ਇਸ ਗੱਲ ਨੂੰ ਸਮਝੋ, ਅਣਜਾਣ ਨਹੀਂ ਬਣਨਾ, ਬੱਚਿਆਂ ਨੂੰ ਪੜ੍ਹਾਉਣਾ ਹੈ ਵੱਧ ਤੋਂ ਵੱਧ, ਗਿਆਨਹੀਨ ਬਣਾਉਣਾ ਹੈ, ਗਿਆਨ ਹੋਣਾ ਚਾਹੀਦਾ ਬੱਚਿਆਂ ਨੂੰ, ਗਿਆਨਵਾਨ ਬਣਾਉਣਾ ਹੈ, ਕਿਉਂਕਿ ਇਹ ਜਿਹੜਾ ਵੱਡੀਆਂ ਗਿਣਤੀਆਂ ਦਾ ਜਿਹੜਾ ਦੈਂਤ ਆ ਨਾ, ਉਹ ਸਾਨੂੰ ਹੜੱਪਣ ਨੂੰ ਖੜਾ ਹੈ। ਬਚਾਉਣਾ ਹੈ ਜੀ, ਪਰਿਵਾਰ ਬਚਾਓ ਯਾਤਰਾ ਹੈ, ਪੰਜਾਬ ਬਚਾਓ ਯਾਤਰਾ ਨਹੀਂ। ਪਰਿਵਾਰ ਦਾ ਖਾਤਮਾ ਹੋ ਰਿਹਾ ਹੈ। ਕਿਸੇ ਸਮੇਂ ਉਹ ਜਮਾਤ ਸ਼ਹੀਦਾਂ ਦੀ ਜਥੇਬੰਦੀ ਹੁੰਦੀ ਸੀ, ਤੇ ਜਦੋਂ ਇੱਕ ਕਰਪਟ ਪਰਿਵਾਰ ਨੇ, ਇੱਕ ਕਰਪਸ਼ਨ ਕਰਨ ਵਾਲੇ ਪਰਿਵਾਰ ਨੇ ਉਹਦੇ ਉੱਤੇ ਕਬਜ਼ਾ ਕਰ ਲਿਆ, ਉਸ ਤੋਂ ਬਾਅਦ ਉਹ ਚੋਰਾਂ ਠੱਗਾਂ ਦੀ ਪਾਰਟੀ ਬਣ ਕੇ ਬਹਿ ਗਈ, ਚੋਰਾਂ ਠੱਗਾਂ ਦੀ। ਅੱਜ ਲੋਕਾਂ ਦੇ ਵਿੱਚ ਆਉਣਗੇ, ਤੁਹਾਨੂੰ ਕਹਿਣਗੇ, ਗੱਲ ਸਮਝ ਲਓ, ਤੁਸੀਂ ਬਹੁਤ ਸਿਆਣੇ ਹੋ, ਆ ਕੇ ਲੋਕਾਂ ਨੂੰ ਕਹਿਣਗੇ ਰਾਜਾ ਬੱਕਰੀ ਵਾਲਾ ਲੇਟ ਹੋਇਆ ਫਿਰਦਾ। ਇਹ ਤੁਹਾਨੂੰ ਆ ਕੇ ਕਹਿਣਗੇ ਅਸੀਂ ਭਾਜਪਾ ਨਾਲ ਸਮਝੌਤਾ ਨਹੀਂ ਕੀਤਾ, ਕਿ ਸਾਨੂੰ ਵੋਟਾਂ ਪਾਓ, ਅਸੀਂ ਸਿਧਾਂਤਾਂ ਕਰਕੇ ਨਹੀਂ ਕੀਤਾ। ਪੁੱਛਣਾ ਹੈ, ਪੁੱਛਣਾ ਹੈ ਉਹਨਾਂ ਨੂੰ ਸਾਰਿਆਂ ਨੂੰ ਕਿ ਜਦੋਂ ਤੁਸੀਂ ਮੰਤਰੀ ਰਹੇ ਹੋ, ਤੁਹਾਡੀ ਬੀਬੀ ਮੰਤਰੀ ਰਹੀ ਆ,
ਦਾਣਿਆਂ ਦਾ ਕੀ ਹਾਲ ਹੈ ਜੀ ਮਾੜਾ ਜਿਹਾ ਜੀ, ਸਾਡੀ ਬਹੁਤ ਬੁਰੀ ਹਾਲਤ ਆ।
ਮਿਲਦੇ ਨੇ ਜਾਣੇ ਇੰਚਾਰਜ ਕੌਣ ਆ?
ਆਹ ਇੰਚਾਰਜ ਆਹ ਜਿਹੜਾ ਬਣਾ ਰਿਹਾ ਭਗਵੰਤ ਮਾਨ, ਸਾਡੇ ਆਟਾ ਨਹੀਂ ਮਿਲਦਾ ਜੀ।
ਅੱਛਾ, ਉਰੇ ਆ ਜੀ।
ਹਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਤਾਂ ਅਨਪੜ੍ਹ ਬੰਦਾ, ਬੱਕਰੀਆਂ ਚਾਰਦਾ। ਇਹਦੇ ਵਿੱਚ ਵੀਹ ਪਰਸੈਂਟ ਮੇਰੇ ਗਰੀਬ ਭਾਈ ਵੀ ਬੈਠੇ ਆ। ਵੋਟਾਂ ਪਾਈਆਂ ਲੋਕਾਂ ਨੇ ਟੱਪ ਟੱਪ ਕੇ, ਜਿਵੇਂ ਤਿੱਤਰਾਂ ਨੂੰ ਨਾ ਮਿਰਚਾਂ ਲੱਗੀਆਂ ਹੁੰਦੀਆਂ। ਹੁਣ ਉਹ ਸਾਡੇ ਜਿਹੜੇ ਦਾਣੇ ਆਉਂਦੇ ਸੀ, ਉਹ ਵੀ ਬੰਦ ਕਰਤੇ। ਸਾਡੇ ਘਰੇ ਗਰੀਬਾਂ ਨੂੰ ਆਟਾ ਨਹੀਂ ਪੂਰਾ ਆਉਂਦਾ। ਜਦੋਂ ਹੁਣ ਵੋਟਾਂ ਨੂੰ ਆਏ ਨਾ, ਉਹਨਾਂ ਨੂੰ ਜਵਾਬ ਦੇਣਾ ਇਸੇ ਗੱਲ ਦਾ ਸਾਰਿਆਂ ਨੇ ਵੀ ਉਹ ਦਾਣੇ ਸਾਡੇ ਕਿੱਥੇ ਆ। ਪੱਚੀ ਸੌ ਪੈਨਸ਼ਨ ਕਹਿੰਦੀ, ਮੇਰੀ ਪੈਨਸ਼ਨ ਲੱਗੀ, ਮੈਂ ਤਾਂ ਲੀੜੇ ਨਹੀਂ ਬਣਾਏ ਜੀ। ਮੈਂ ਕਿਹਾ ਉਹ ਜਦੋਂ ਪੈਸੇ ਆਉਣਗੇ ਲੀੜੇ ਉਦੋਂ ਬਣਾਉ।
ਫੇਰ ਕਹਿੰਦਾ ਹਜ਼ਾਰ ਰੁਪਏ, ਮੇਰੀਆਂ ਦੋ ਨੂੰਹਾਂ। ਮੈਂ ਕਿਹਾ ਪੁੱਤ, ਦੋ ਹਜ਼ਾਰ ਆਇਆ ਕਰੂ ਤੁਹਾਨੂੰ, ਉਹ ਵੀ ਤੜਫੀ ਜਾਂਦੀਆਂ ਉਹਦੀਆਂ, ਡੈਡੀ ਆਏ ਨਹੀਂ ਪੈਸੇ ਤਾਂ, ਇਹ ਤਾਂ ਆਉਣੇ ਵੀ ਨਹੀਂ ਤੇ ਗਾਂਹ ਨੂੰ ਉਹਨਾਂ ਨੇ ਜਿੱਤਣਾ ਵੀ ਨਹੀਂ। ਇਹਨਾਂ ਨੂੰ ਵੇਖੀ ਛਿੱਤਰ ਮਾਰ ਕੇ ਕੱਢਣਗੇ ਬਾਹਰ, ਛਿੱਤਰ ਮਾਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਆਪਣਾ ਬਹੁਤ ਸਾਥੀ ਆ ਪੁਰਾਣਾ ਰਾਜਾ ਦੂਜਿਆਂ ਨੂੰ ਬੱਕਰੀਆਂ ਵਾਲੇ ਯਾਰ ਆਪਣੇ। ਇਹ ਬਹੁਤ ਸੱਚੀਆਂ ਗੱਲਾਂ ਕਰਦਾ ਬਈ ਰਾਜਾ। ਹਰੇਕ ਬੰਦੇ ਨੂੰ ਆਪਣੇ ਵਿਚਾਰ ਰੱਖਣ ਦਾ ਅਧਿਕਾਰ ਆ, ਹਰੇਕ ਬੰਦੇ ਦੀ ਆਪੋ ਆਪਣੀ ਸੋਚ ਆ। ਸੋ ਆਪਾਂ ਗੱਲ ਕਰਦੇ ਸੀ ਅਕਾਲੀ ਦਲ ਵਾਲਿਆਂ ਦੀ, ਉਹ ਆਉਣਗੇ ਉਹ ਵੀ ਪਿੰਡਾਂ 'ਚ, ਕਿ ਅਸੀਂ ਤਾਂ ਜੀ ਦੇਖੋ ਭਾਜਪਾ ਨਾਲ ਸਮਝੌਤਾ ਨਹੀਂ ਕਰਿਆ ਤੇ ਸਾਨੂੰ ਵੀ ਵੋਟਾਂ ਦਿਓ ਜੀ, ਅਸੀਂ ਤਾਂ ਤਿਆਗ ਕਰਤਾ ਜੀ। ਤੁਹਾਨੂੰ ਯਾਦ ਹੋਣਾ ਹੈ ਜਦੋਂ ਆਪਾਂ ਦਿੱਲੀ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਤੇ ਆਪਾਂ ਪੰਜਾਬ ਦੇ ਵਿੱਚ ਕਿਸਾਨਾਂ ਨੇ ਧਰਨੇ ਲਾਏ ਸੀ ਬੜੇ ਸ਼ਾਂਤਮਈ। ਉਸ ਤੋਂ ਬਾਅਦ ਕਿਸਾਨਾਂ ਨੇ ਦਿੱਲੀ ਕੂਚ ਕੀਤਾ ਸੀ। ਜਦੋਂ ਕਿਸਾਨ ਪੰਜਾਬ 'ਚ ਬੈਠੇ ਸੀ, ਭਾਜਪਾ ਨੇ ਬਿੱਲ ਲਿਆਂਦਾ ਸੀ ਕਿਸਾਨਾਂ ਦੇ ਵਿਰੋਧੀ, ਆਪਾਂ ਨੂੰ ਪਤਾ ਜਿਹੜੇ ਤਿੰਨ ਕਾਲੇ ਕਾਨੂੰਨ ਆਪਾਂ ਰੱਦ ਕਰਾਉਣ ਗਏ ਸੀ, ਆ ਨਾ ਤੁਹਾਨੂੰ। ਤੇ ਫਿਰ ਜਦੋਂ ਕਿਸਾਨ ਇਕੱਠੇ ਹੋ ਕੇ, ਕਿਸਾਨ ਯੂਨੀਅਨ ਇਕੱਠੀਆਂ ਹੋ ਕੇ ਬਾਦਲ ਦੇ ਬਾਰ 'ਚ ਬਹਿ ਗਈਆਂ ਜਾ ਕੇ ਬਾਦਲ ਪਿੰਡ, ਤੇ ਜਦੋਂ ਅੱਠ ਦਸ ਦਿਨ ਧਰਨਾ ਲਾਇਆ, ਦਾਣਾ ਪਾਣੀ ਅੰਦਰੋਂ ਆਉਣਾ ਜਾਣਾ ਬੰਦ ਕਰਤਾ, ਤਾਂ ਉਦੋਂ ਅਸਤੀਫਾ ਦਿੱਤਾ ਸੀ। ਇਹ ਇਸ ਗੱਲ ਦੀ ਦੁਹਾਈ ਨਹੀਂ ਪਾਉਣਗੇ ਕਿ ਅਸੀਂ ਤਾਂ ਜੀ ਅਸਤੀਫਾ ਦਿੱਤਾ ਸੀ। ਅਸਤੀਫਾ ਦੇਣ ਦੀ ਲੋੜ ਨਹੀਂ ਸੀ ਬੀਬੀ, ਪਾਰਲੀਮੈਂਟ ਦੇ ਵਿੱਚ ਬੋਲਦੀ ਕਿ ਮੋਦੀ ਸਾਹਿਬ ਇਹ ਬਿੱਲ ਗਲਤ ਆ, ਤੈਨੂੰ ਅਸਤੀਫਾ ਦੇਣ ਲਈ ਨਹੀਂ ਸੀ ਭੇਜਿਆ, ਤੈਨੂੰ ਚੁਣ ਕੇ ਭੇਜਿਆ ਸੀ ਬਠਿੰਡੇ ਵਾਲਿਆਂ ਨੇ ਦੂਜੀ ਵਾਰ ਇਸ ਲਈ ਕਿ ਸਾਡੀ ਆਵਾਜ਼ ਬਣਦੀ ਕਿਸਾਨਾਂ ਦੀ ਉੱਥੇ। ਜੇ ਉੱਥੇ ਜਾ ਕੇ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬੀਬੀ ਬੋਲਦੀ, ਸੁਖਬੀਰ ਬਾਦਲ ਆਪ ਐਮਪੀ ਸੀ, ਉਹ ਬੋਲਦਾ, ਉੱਥੇ ਗੱਲ ਕਰਦੇ ਪੰਜਾਬ ਦੀ ਕਿ ਜੀ ਹਾਂ ਸਾਡੇ ਪੰਜਾਬ ਦੇ ਕਿਸਾਨ ਇਸ ਬਿੱਲ ਨਾਲ ਮਰ ਜਾਣਗੇ, ਮਜ਼ਦੂਰ ਮਾਰੇ ਜਾਣਗੇ, ਅਸਤੀਫੇ ਦੀ ਲੋੜ ਨਹੀਂ ਸੀ ਪੈਣੀ। ਤੁਸੀਂ ਬਿੱਲਾਂ ਦੀਆਂ ਪ੍ਰਾਪਤੀਆਂ ਗਿਣਾਈਆਂ ਸੀ ਸਾਰੇ ਟੱਬਰ ਨੇ ਬਾਦਲੋ, ਤਾਂ ਤੁਹਾਨੂੰ ਅਸਤੀਫਾ ਦੇਣਾ ਪਿਆ, ਤੁਹਾਡੀ ਹਿੱਕ ਤੇ ਗੋਡਾ ਧਰਿਆ ਕਿਸਾਨਾਂ ਨੇ। ਹੁਣ ਵੀ ਕਿਸਾਨਾਂ ਤੋਂ ਡਰਦਿਆਂ ਨੇ, ਲੋਕਾਂ ਤੋਂ ਡਰਦਿਆਂ ਨੇ ਵੀ ਭਾਜਪਾ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਵੀ ਨਹੀਂ ਵੜਨ ਦੇਣਾ ਕਿਸੇ ਨੇ ਪਿੰਡਾਂ 'ਚ, ਅਸੀਂ ਸਮਝੌਤਾ ਕੀਤਾ, ਇਹ ਆਉਣਗੇ ਤਾਂ ਇਹ ਜਵਾਬ ਇਹਨਾਂ ਨੂੰ ਦੇਣਾ ਹੈ। ਸੋ ਮੇਰੀ ਤੁਹਾਨੂੰ ਇੰਨੀਆਂ ਕੁ ਬੇਨਤੀਆਂ ਹੈ, ਤਕੜੇ ਰਹਿਣਾ ਹੈ। ਤੁਸੀਂ ਜਿਹੜਾ ਅੱਜ ਪਿਆਰ ਦਾ ਸਬੂਤ ਦਿੱਤਾ ਛੋਟੇ ਜਿਹੇ ਸੁਨੇਹੇ ਤੇ, ਜਗ੍ਹਾ ਥੋੜੀ ਪੈ ਗਈ ਆਪਾਂ ਨੂੰ, ਇਕੱਠ ਜ਼ਿਆਦਾ ਹੋ ਗਿਆ, ਬੈਠੇ ਰਹੋ ਜੈਤਕਰ ਸਾਹਿਬ, ਜਾਣਾ ਨਹੀਂ ਹਜੇ, ਆਪਾਂ ਆਪਣੇ ਲੀਡਰ ਦੇ ਵਿਚਾਰ ਵੀ ਸੁਣਨੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਪਤਾ ਹੈ ਨਾ, ਉਹ ਤੈਨੂੰ ਅਸੀਂ ਟਿਕਟ ਵਾਸਤੇ ਨਹੀਂ ਦੇਣਾ, ਇਲੈਕਸ਼ਨ ਲੜਨ ਵਾਸਤੇ ਨਹੀਂ ਦੇਣਾ, ਉਹ ਤੈਥੋਂ ਅਸੀਂ ਪੂਰੇ ਪੰਜਾਬ 'ਚ ਪ੍ਰਚਾਰ ਕਰਾਉਣਾ ਹੈ। ਤੇਰੀਆਂ ਗੱਡੀਆਂ ਦਾ, ਤੇਰੇ ਨਾਲ ਦੇ ਸਾਥੀਆਂ ਦਾ ਰਹਿਣ ਦਾ, ਰੋਟੀ ਪਾਣੀ ਦਾ ਖਰਚਾ ਹੈ, ਉਹ ਤੇਲ ਦਾ ਖਰਚਾ ਹੈ। ਜਦੋਂ ਤੂੰ ਇਲੈਕਸ਼ਨ ਜਿਹੜੇ ਸੀਟ ਤੋਂ ਲੜੇਗਾ, ਉੱਥੇ ਸਾਰਾ ਪੈਸਾ ਪਾਰਟੀ ਲਾਊਗੀ, ਤੂੰ ਪੋਸਟਰ ਤੱਕ ਵੀ ਨਹੀਂ ਛਪਾਉਣਾ, ਇਸ਼ਤਿਹਾਰ ਵੀ ਨਹੀਂ ਛਪਾਉਣਾ ਇੱਕੋ ਕਹਿੰਦੇ ਤੂੰ। ਆਹ ਆਫਰ ਸੀਗੀ। ਉਸ ਤੋਂ ਬਾਅਦ ਅਕਾਲੀ ਦਲ ਵਾਲਿਆਂ ਨੇ ਇੱਕ ਸਰਪੰਚ ਭੇਜਿਆ ਆਪਣੇ ਹੀ ਜ਼ਿਲ੍ਹੇ ਦਾ, ਸੁਖਬੀਰ ਬਾਦਲ ਦਾ ਬਹੁਤ ਖਾਸ ਆ, ਨਾਂ ਨਹੀਂ ਲੈਣਾ ਕਿਉਂਕਿ ਆਪਣਾ ਪਿਆਰ ਆ ਉਹਦੇ ਨਾਲ ਵਿਚਾਰੇ ਨਾਲ। ਉਹ ਕਹਿੰਦਾ ਸ਼੍ਰੋਮਣੀ ਕਮੇਟੀ ਦੇ ਵਿੱਚ ਕਮਲਜੀਤ ਬਰਾੜ ਨੂੰ ਬਹੁਤ ਵੱਡਾ ਅਹੁਦਾ ਦਿੰਦੇ ਆ, ਉਹ ਗੁਰਬਾਣੀ ਪੜ੍ਹਦਾ, ਗੁਰਬਾਣੀ ਸੁਣਦਾ, ਆਪਾਂ ਨੂੰ ਸ਼੍ਰੋਮਣੀ ਕਮੇਟੀ 'ਚ ਲੈ ਕੇ ਆਉਂਦੇ। ਹੁਣ ਤੁਸੀਂ ਮੈਨੂੰ ਦੱਸੋ ਵੀ ਮੈਂ ਐਡੀਆਂ ਐਡੀਆਂ ਆਫਰਾਂ ਠੁਕਰਾਈਆਂ ਸਿਰਫ ਤੁਹਾਡੇ ਕਰਕੇ ਕਿ ਜਦੋਂ ਤੁਸੀਂ ਸਾਡੇ ਨਾਲ ਆਏ, ਕੋਈ ਲਾਲਚ ਨਹੀਂ ਉਸ ਚੀਜ਼ ਦਾ, ਜਮੇ ਲਾਲਚ ਨਹੀਂ ਸਾਨੂੰ ਜਿਹੜੀ ਚੀਜ਼ ਦੁਨਿਆਵੀ ਹੈ, ਜਿਹੜੀ ਚੀਜ਼ ਰਹਿਣੀ ਨਹੀਂ ਸਦੀਵੀ। ਹੁਣ ਤੁਸੀਂ ਇਹ ਸਮਝੋ ਕਿੰਨੇ ਐਮਪੀ ਬਣਦੇ ਆ, ਪੁਰਾਣਿਆਂ ਦਾ ਕਿਸੇ ਦਾ ਨਾਂ ਯਾਦ ਆ? ਕੈਪਟਨ ਮੁੱਖ ਮੰਤਰੀ ਬਣ ਗਿਆ, ਚੰਨੀ ਬਣ ਗਿਆ, ਪਹਿਲਾਂ ਬਾਦਲ ਸੀ, ਹੁਣ ਭਗਵੰਤ ਮਾਨ ਆ, ਕੱਲ ਨੂੰ ਕਿਸੇ ਹੋਰ ਨੇ ਬਣ ਜਾਣਾ। ਇਹ ਕੁਰਸੀ ਸਦੀਵੀ ਤਾਂ ਨਹੀਂ ਹੈਗੀ, ਪਰ ਕਿਰਦਾਰ ਸਦੀਵੀ ਆ। ਕਿਰਦਾਰ ਰੁਤਬਾ ਜਿਹੜਾ ਜਿਹੜਾ ਤੁਹਾਡਾ ਵਿਸ਼ਵਾਸ ਆ ਉਹ ਸਦੀਵੀ ਆ, ਕਿਰਦਾਰ ਨਹੀਂ ਮਿਲਣਾ ਦੁਬਾਰਾ। ਆਹ ਦੇਖ ਲਓ ਕਿੰਨੀਆਂ ਪਾਰਟੀਆਂ ਬਦਲੀ ਜਾਂਦੇ ਆ, ਐਮਪੀ ਐਮਐਲਏ ਬਣ ਜਾਣਗੇ ਬਾਈ, ਦੁਨਿਆਵੀ ਕੁਰਸੀਆਂ ਤਾਂ ਮਿਲ ਜਾਣਗੀਆਂ, ਪਰ ਤੁਹਾਡੀ ਜਿਹੜੀ ਦਿਲਾਂ ਦੇ ਵਿੱਚ ਥਾਂ ਹੈ ਨਾ, ਉਹ ਨਹੀਂ ਮਿਲਣੀ। ਇਹ ਆਫਰਾਂ ਮੈਂ ਠੁਕਰਾਈਆਂ ਐ। ਘਰੇ ਬਹਿਣਾ ਮਨਜ਼ੂਰ ਆ, ਰਾਜਨੀਤੀ ਨਾ ਕਰਾਂਗੇ ਇਹ ਮਨਜ਼ੂਰ ਆ, ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ, ਕਿਸੇ ਪਾਸੋਂ ਬੇਸ਼ੱਕ ਨਾ ਲੜੀਏ ਇਲੈਕਸ਼ਨ, ਪਰ ਧਿਰ ਨਹੀਂ ਬਦਲਣੀ। ਜਿਨ੍ਹਾਂ ਨੂੰ ਮੈਂ ਬਾਰਾਂ ਪੰਦਰਾਂ ਸਾਲ ਦਾ ਟੀਵੀ ਚੈਨਲਾਂ ਤੇ ਭੰਡਦਾ ਆ ਰਿਹਾ, ਨੰਗੇ ਕਰਦਾ ਆ ਰਿਹਾ ਉਹਨਾਂ ਦੇ ਕਾਰਨਾਮੇ, ਤੇ ਹੁਣ ਮੈਂ ਉਹਨਾਂ ਦੀਆਂ ਸਿਫਤਾਂ ਕਰੂੰਗਾ ਤੇ ਮੇਰਾ ਕਿਰਦਾਰ ਕਿੱਥੇ ਰਹੂਗਾ? ਆਹੀ ਮੌਜੂਦਾ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਮੇਰਾ ਪੁਰਾਣਾ ਦੋਸਤ ਆ, ਬੰਦੇ ਇਹਦੇ ਵੀ ਆਉਂਦੇ ਰਹੇ ਆ, ਅੱਜ ਤੱਕ ਨਿਰੰਤਰ ਆ ਰਹੇ ਆ ਕਿ ਤੁਸੀਂ ਪਾਰਟੀ ਜੁਆਇਨ ਕਰੋ, ਐਮਪੀ ਜਿੱਥੋਂ ਮਰਜ਼ੀ ਲੜੋ, ਜਿੱਥੋਂ ਮਰਜ਼ੀ ਟਿਕਟ ਲੈ ਲਓ, ਤੁਹਾਨੂੰ ਦਿੰਨੇ ਆ। ਪਰ ਯਾਰ ਫਿਰ ਕਿਰਦਾਰ ਨਹੀਂ ਮਾਇਨੇ ਰੱਖਦਾ, ਫਿਰ ਕਮਲਜੀਤ ਸਿੰਘ ਤੁਹਾਡੇ ਨਾਲ ਨਜ਼ਰਾਂ ਕਿਵੇਂ ਮਿਲਾਊਗਾ? ਜੇ ਹੁਣ ਇੱਕ ਪਾਰਟੀ ਦੇ ਇੱਕ ਪੋਲਿੰਗ ਏਜੰਟ ਦੇ ਮਨ ਦੇ ਵਿੱਚ ਇਹ ਗੱਲ ਆ ਗਈ ਆ, ਉਹਨੂੰ ਇਸ ਗੱਲ ਦਾ ਦੁੱਖ ਹੋ ਰਿਹਾ ਹੈ। ਮੈਂ ਕੋਈ ਉਹ ਤਾਂ ਹੈ ਨਹੀਂ ਵੀ ਕਿਸੇ ਮੁੱਖ ਮੰਤਰੀ ਦਾ ਮੁੰਡਾ ਜਿਹੜਾ ਆਪਾਂ ਦੇਖਿਆ ਲੁਧਿਆਣੋਂ ਭੱਜਿਆ, ਤਿੰਨ ਵਾਰ ਐਮਪੀ ਬਣਿਆ ਕਾਂਗਰਸ ਦਾ, ਭੱਜ ਗਿਆ ਨਾ ਭਾਜਪਾ 'ਚ। ਮੈਂ ਕਿਹੜਾ ਕੋਈ ਚੋਰੀ ਕੀਤੀ ਆ, ਮੈਨੂੰ ਭਾਜਪਾ ਡਰਾ ਕੇ ਰਲਾ ਲੂ। ਜੇ ਭਾਜਪਾ ਨੇ ਲਾਲਚ ਦੇਤਾ ਸੀ ਮੈਨੂੰ ਤੇ ਮੈਂ ਨਕਾਰਤਾ ਸੀ, ਮੈਨੂੰ ਡਰਾ ਵੀ ਸਕਦੇ ਸੀ। ਹੁਣ ਮੈਂ ਦੱਸਦਾ ਹੁਣ ਉਹ ਕਿਉਂ ਹਟੇ ਮੇਰੇ ਕੋਲੋਂ। ਜਦੋਂ ਛੇ ਸੱਤ ਵਾਰੀ ਬੰਦੇ ਆਏ, ਮੈਂ ਕਹਿੰਦਾ ਤਾਂ ਹਟਣਾ ਹੀ ਨਹੀਂ ਯਾਰ ਕਮਲਜੀਤ ਸਿੰਘ, ਕੀ ਕਰੀਏ ਇਹਨਾਂ ਦਾ ਇਲਾਜ। ਮੈਂ ਆਪਣੇ ਬਾਹਰਲੇ ਘਰੇ ਬੈਠਾ ਸੀ, ਤੁਸੀਂ ਜਾਣਦੇ ਹੋ ਜਿਹੜੇ ਆਪਣੇ ਪਿੰਡ ਆਉਂਦੇ ਆ, ਜਿੱਥੇ ਬਾਹਰਲਾ ਘਰ ਦਰਖਤਾਂ ਥੱਲੇ ਬੈਠਾ, ਤੇ ਉੱਥੇ ਮੇਰੇ ਕੋਲ ਸੁਣੇ ਆਖਰੀ ਵਾਰ ਜਦੋਂ ਬੰਦਾ ਆਇਆ ਨਾ, ਉਸ ਤੋਂ ਬਾਅਦ ਨਹੀਂ ਆਇਆ। ਮੈਂ ਕਿਹਾ ਯਾਰ ਤੁਸੀਂ ਮੈਨੂੰ ਭਾਜਪਾ 'ਚ ਰਲਾਉਣ ਵਾਸਤੇ ਇੰਨਾ ਜ਼ੋਰ ਲਾਈ ਜਾਂਦੇ ਹੋ, ਤੁਸੀਂ ਇੱਕ ਕੰਮ ਕਰੋ, ਤੁਸੀਂ ਸਾਡੇ ਪੰਜਾਬ ਸਿਰ ਚੜ੍ਹਿਆ ਕਰਜ਼ਾ ਮਾਫ ਕਰੋ ਸਾਰਾ। ਤੁਸੀਂ ਕਿਸਾਨਾਂ ਦੇ ਨਾਲ ਜਿਹੜਾ ਐਮਐਸਪੀ ਦਾ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿਓ। ਸਾਡੇ ਬੰਦੀ ਸਿੰਘ ਛੱਡ ਦਿਓ। ਜਿਹੜਾ ਸਾਡਾ ਪਾਣੀ ਰਾਜਸਥਾਨ ਨੂੰ ਜਾਂਦਾ ਉਹਦਾ ਮਾਲੀਆ ਸਰਕਾਰ ਦੇਵੇ, ਕਿਉਂਕਿ ਰਾਜਸਥਾਨ ਵੀ ਸਾਡੇ ਭਰਾ ਬੈਠੇ ਆ ਪੰਜਾਬੀ ਜਿਨ੍ਹਾਂ ਨੂੰ ਪਾਣੀ ਜਾਂਦਾ। ਤੇ ਸਾਡੇ ਪਾਣੀ ਦਾ ਮਸਲਾ ਹੱਲ ਕਰੋ, ਜਿੰਨਾ ਪੰਜਾਬ ਤੇ ਕਰਜ਼ਾ ਉਹ ਮਾਫ ਕਰ ਦਿਓ। ਕਮਲਜੀਤ ਸਿੰਘ ਬਰਾੜ ਤੁਹਾਡੇ ਦਫ਼ਤਰ ਨੰਗੇ ਪੈਰੀ ਪਿੰਡੋਂ ਚੱਲ ਕੇ ਆਊਗਾ ਉੱਥੇ ਦਿੱਲੀ ਤੱਕ। ਮੈਂ ਮਹੀਨੇ 'ਚ ਪਹੁੰਚਿਆ, ਮੈਂ ਪੰਦਰਾਂ ਦਿਨਾਂ 'ਚ ਪਹੁੰਚਿਆ, ਮੈਂ ਸ਼ਾਮਲ ਹੋ ਜੂ, ਪਰ ਆਹ ਸਾਡੇ ਮਸਲੇ ਹੱਲ ਕਰ ਦਿਓ। ਤੇ ਮੈਨੂੰ ਹੱਸ ਕੇ ਮੂਹਰੋਂ ਕਹਿੰਦਾ, ਭਾਜੀ ਜੇ ਇਹ ਮਸਲੇ ਹੱਲ ਕਰਤੇ ਫਿਰ ਸਿਆਸਤ ਕਾਹਦੇ ਤੇ ਕਰਾਂਗੇ? ਤੇ ਮੈਂ ਕਿਹਾ ਬਾਈ ਫਿਰ ਸਿਆਸਤ ਕਰਨੀ ਹੀ ਕਿਉਂ ਆ ਜੇ ਸਾਡੇ ਮਸਲੇ ਹੀ ਨਹੀਂ ਹੱਲ ਹੋਣੇ? ਸਿਆਸਤ ਕਰਨੀ ਤਾਂ ਤਾਂ ਹੈ ਆਪਦੇ ਮਸਲੇ ਹੱਲ ਕਰਾਉਣ ਲਈ, ਸਾਡੇ ਪੰਜਾਬ ਦੇ ਮਸਲੇ ਹੀ ਨਹੀਂ ਹੱਲ ਹੋਣੇ। ਉਸ ਤੋਂ ਬਾਅਦ ਮੇਰੇ ਕੋਲ ਕੋਈ ਨਹੀਂ ਆਇਆ।
ਮੇਰਾ ਜ਼ਿਲ੍ਹਾ ਮੋਗਾ ਦੇ ਵਸਨੀਕ, ਖਾਸ ਕਰਕੇ ਬਾਘਾ ਪੁਰਾਣਾ ਦੇ ਕਾਂਗਰਸ ਪਾਰਟੀ ਦੇ ਵੋਟਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ ਹੈ, ਕਈ ਮਹੀਨੇ ਬਾਅਦ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਦੁਸ਼ਮਣ ਆਪਣੇ ਕੋਈ ਕਹਿੰਦਾ ਸੁੱਟ ਲਾਂਗੇ, ਕੋਈ ਕੁਛ ਬੋਲਦਾ, ਕੁਛ ਬੋਲਦਾ, ਪਤਾ ਨਹੀਂ ਗੱਲਾਂ, ਦੁਸ਼ਮਣ ਦਾ ਕੁਛ ਨਹੀਂ। ਪਰ ਨਹੀਂ, ਤੁਹਾਡਾ ਜਿਹੜਾ ਪਿਆਰ ਸੀ, ਤੁਹਾਡੇ ਪਿਆਰ ਦਾ ਕਰਕੇ ਮੈਂ ਫੇਰ ਕਾਮਯਾਬ ਹੋ ਗਿਆ। ਤਾਂ ਉਹਨਾਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪੁੱਤ ਮੇਰਿਓ, ਚੋਣਾਂ ਫੇਰ ਲੜਨੀ ਹੈ ਤੇ ਟੀਕਾ ਤੁਹਾਡੇ ਫੇਰ ਪਵਾਉਣੀ ਹੈ। ਉਹ ਮੈਂ ਤਾਂ ਅੱਗੇ ਮੈਂ ਤਾਂ ਅੱਗੇ ਆਈ ਜਾਵੇ ਕੀ ਕਰਦਾ, ਕੀ ਕਹਿੰਦਾ। ਉਹ ਤੁਸੀਂ ਸਾਰਾ ਕੰਮ ਕਰ ਲਿਆ, ਮੈਂ ਤਾਂ ਨਹੀਂ ਬੋਲਿਆ। ਸਾਡੇ ਮੇਰੇ ਲੋਕ ਵੀ ਲੁੱਟ ਲਏ ਤੁਸੀਂ, ਮੈਂ ਤਾਂ ਨਹੀਂ ਬੋਲਿਆ। ਲੇਕਿਨ ਹੁਣ ਯਾਦ ਰੱਖਿਓ ਪੁੱਤ ਮੇਰਿਓ, ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨਾ ਹੁਣ, ਉਹ ਗੱਲਾਂ ਦਾ ਬਦਲਾ ਲਊਂਗਾ ਤੁਹਾਡੇ ਸਾਰਿਆਂ ਤੋਂ ਬਦਲਾ ਲਊਂਗਾ। ਦੱਸੂਗਾ ਤੁਹਾਨੂੰ ਮੈਂ ਪੁੱਤ ਮੇਰਿਓ ਵੀ ਕਿਵੇਂ ਇਹ ਗੱਲਾਂ ਹੁੰਦੀਆਂ। ਤੁਸੀਂ ਜੋ ਕੁਛ ਕੀਤਾ ਮੈਨੂੰ ਸਾਰਾ ਪਤਾ ਇਸ ਗੱਲ ਦਾ। ਤੇ ਨਾਲ ਖੜਾ ਹੈ, ਨਾਲ ਖੜੂੰਗਾ। ਇਹ ਵੀ ਸੁਣ ਲਓ ਗੱਲ, ਜਿੰਨੇ ਕਿ ਜਿੰਨੇ ਕਿ ਬਾਕਾ ਹੋਏ ਆ ਜਾਂ ਜਿੰਨੇ ਕਿ ਕੋਈ ਮੇਰੇ ਨਾਲ ਖੜਾ ਤੁਹਾਡੇ, ਕੋਈ ਕੋਈ ਮੇਰੇ ਵਾਂਗੂ ਫਸਲ ਬਚਾ ਕੇ ਦਿੱਤੀ ਤੁਹਾਡੀ ਕਿਸੇ ਨੇ, ਤੇ ਮੇਰੇ ਵਾਂਗੂ ਤੁਹਾਡੇ ਨਾਲ ਖੜ ਕੇ ਪੰਜਾਬ ਹੋ ਕੇ ਲਾਗੂ ਤਿਆਰ ਹੋਇਆ ਕੋਈ? ਪਰ ਮੈਨੂੰ ਤੁਹਾਡੇ ਮਾਣ ਹੈ ਕਿ ਤੁਸੀਂ ਮੈਨੂੰ ਐਮਐਲਏ ਬਣਾਇਆ ਸੀ, ਮੈਂ ਤਾਂ ਖੜਦਾ ਤੁਹਾਡੇ ਨਾਲ ਵੀ ਤੁਸੀਂ ਭਾਈ ਐਮਐਲਏ ਬਣਾਇਆ ਮੈਨੂੰ, ਤੇ ਮੈਂ ਤੁਹਾਡੇ ਐਮਐਲਏ ਤੁਹਾਡਾ ਬਣ ਮੇਰਾ ਮੁੱਲ ਮੋੜੂੰਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਵਾਲੇ ਆਏ ਹੋਇਆ, ਮੈਂ ਇਹ ਜਿਉਂਦਾ ਜਾਗਦਾ ਤੁਹਾਡਾ ਰਹੂੰਗਾ, ਖੜੂੰਗਾ ਤੁਹਾਡੇ ਤੁਹਾਡੇ ਕੰਮ ਦਾ ਕੁਛ ਨਾ ਕਰੂੰਗਾ।
ਉਹਦੇ ਕੰਮ ਮੈਂ ਪਹਿਲਾਂ ਮੰਨਦਾ ਰਹੂੰਗਾ, ਡਰਨਾ ਨਹੀਂ ਕਿਸੇ ਤੋਂ। ਜਿਹੜੇ ਫਿਰਦੇ ਪੂਛਾਂ ਦੇ ਪਾਲਦੇ, ਸਭ ਦੀਆਂ ਪੂਛਾਂ ਵੱਢ ਕੇ ਛੱਡੂੰਗਾ। ਤਕੜੇ ਹੋ ਭਰਾ, ਮੈਂ ਜੋ ਮਰਜ਼ੀ ਬਾਜ ਮਾਰੋ, ਮੈਂ ਖੜਾ। ਮੈਂ ਬਹੁਤ ਤਕੜਾ ਹੋ ਗਿਆ ਹੁਣ, ਹੋਰ ਹੋਰ ਸਭ ਠੀਕ ਠਾਕ ਹੈ। ਸਾਰਿਆਂ ਬੰਦਿਆਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹ ਤੁਹਾਡਾ ਪਿਆਰ ਸਾਡੀ ਤਾਕਤ ਹੈ ਤੇ ਇਹ ਪਿਆਰ ਦਾ ਮੁੱਲ ਜਿਵੇਂ ਪਹਿਲਾਂ ਮੋੜਦੇ ਰਹੇ ਆ, ਆਈਂ ਮੋੜਦੇ ਰਹਾਂਗੇ। ਪਰਵਾਹ ਨਾ ਕਰਿਓ, ਪਰਵਾਹ ਨਹੀਂ ਕਿਸੇ ਕੇਰੀ ਬਾਹ ਸੱਚੇ ਨਾ। ਇੱਕ ਪਰਮਾਤਮਾ ਤੋਂ ਬਿਨਾਂ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਨੀ। ਇਹ ਨਹੀਂ ਸਮਝਣਾ ਕਿ ਥੋੜਾ ਲੀਡਰ ਥੋੜਾ ਢਿੱਲਾ ਹੋਵੇ, ਕੋਈ ਗੱਲ ਨਹੀਂ, ਸਾਡੇ ਵਰਕਰ ਹੀ ਬਹੁਤ ਕਾਇਮ ਹੈ, ਆਪਾਂ ਡਟ ਕੇ ਰਹਿਣਾ। ਤੇ ਮੇਰੀ ਉਹਨਾਂ ਸਾਥ ਬਰਾੜ ਸਾਹਿਬ ਨੇੜੇ ਰਹੋ ਭਾਈ, ਰਾਜ ਨੂੰ ਹੱਥ ਪਾ ਕੇ ਰੱਖਿਓ। ਹਾਂਜੀ, ਖੁਸ਼ ਹੋ ਤੁਸੀਂ ਲੀਡਰ ਸਾਹਿਬ? ਹਾਂਜੀ, ਖੁਸ਼ ਹੋ? ਸਤਿ ਸ੍ਰੀ ਅਕਾਲ।